ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਤੀਤੁਸ ਤਿੰਨ ਦੀ ਦੋ ਔਰ ਤਿੰਨ ਨੰਬਰ ਆਇਤ ਨੂੰ। ਕਿਸੇ ਦੀ ਬਦਨਾਮੀ ਨਾ ਕਰਨ, ਝਗੜਾਲੂ ਸਗੋਂ ਨਰਮ ਸੁਭਾਅ ਦੇ ਹੋਣ ਅਤੇ ਸਭ ਮਨੁੱਖਾਂ ਨਾਲ ਪੂਰੀ ਨਰਮਾਈ ਨਾਲ ਵਿਵਹਾਰ ਕਰਨ। ਕਿਉਂ ਜੋ ਪਹਿਲਾਂ ਤਾਂ ਅਸੀਂ ਵੀ ਮੂਰਖ, ਅਣਆਗਿਆਕਾਰੀ, ਧੋਖਾ ਖਾਣ ਵਾਲੇ, ਅਨੇਕ ਪ੍ਰਕਾਰ ਦੇ ਬੁਰਿਆਂ ਵਿਸ਼ਿਆਂ ਅਤੇ ਈਰਖਾ ਦਾ ਜੀਵਨ ਬਤੀਤ ਕਰਦੇ ਸੀ। ਅਸੀਂ ਘਿਨਾਉਣੇ ਅਤੇ ਇੱਕ ਦੂਜੇ ਦੇ ਵੈਰੀ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਅੱਜ ਉਹਨਾਂ ਲਈ ਆ ਜਿਹੜੇ ਲੋਕ ਮਸੀਹ ਵਿਰੋਧੀਆਂ ਦੇ ਵਿਰੁੱਧ 'ਚ ਖੜ੍ਹੇ ਹੋ ਜਾਂਦੇ ਆ, ਜਿਹੜੇ ਲੋਕ ਕਹਿੰਦੇ ਆ ਕਿ ਹਾਂ, ਇਹ ਸਾਡਾ ਵਿਰੋਧ ਕਿਉਂ ਕਰਦੇ ਆ, ਇਹ ਸਾਨੂੰ ਕਿਉਂ ਸਤਾਉਂਦੇ ਆ, ਇਹ ਸਾਡੇ ਖੁਦਾ ਦੇ ਖਿਲਾਫ ਕਿਉਂ ਬੋਲਦੇ ਆ। ਤਾਂ ਕਲਾਮ 'ਚ ਲਿਖਿਆ ਕਿ ਇੱਕ ਮਸੀਹ ਵਿਸ਼ਵਾਸੀ ਦਾ ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ। ਜਿਹੜਾ ਇੱਕ ਮਸੀਹ ਵਿਸ਼ਵਾਸੀ ਆ, ਕਹਿੰਦਾ ਉਹਦਾ ਸੁਭਾਅ ਇਹ ਹੋਣਾ ਚਾਹੀਦਾ ਕਿ ਉਹ ਕਿਸੇ ਦੀ ਬਦਨਾਮੀ ਨਾ ਕਰਨ। ਮਤਲਬ ਕਿਸੇ ਨੂੰ ਅਗਰ ਕੋਈ ਕਰ ਵੀ ਰਿਹਾ ਨਾ, ਅਸੀਂ ਉਹਦੀ ਨਹੀਂ ਕਰਨੀ। ਅਗਰ ਕੋਈ ਸਾਡੇ ਖੁਦਾ ਦੇ ਖਿਲਾਫ ਬੋਲ ਵੀ ਰਿਹਾ, ਅਸੀਂ ਉਹਦੇ ਖਿਲਾਫ ਨਹੀਂ ਬੋਲਣਾ ਗਾ। ਅਸੀਂ ਬੇਸ਼ੱਕ ਉਹਨਾਂ ਦੀ ਸੰਗਤੀ 'ਚ ਨਹੀਂ ਵੜਨਾ, ਬੇਸ਼ੱਕ ਅਸੀਂ ਉਹਨਾਂ ਦੇ ਕਿਹਾ ਕੰਮਾਂ ਨੂੰ ਨਹੀਂ ਕਰਨਾ, ਬੇਸ਼ੱਕ ਅਸੀਂ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਜਾਂ ਉਹਨਾਂ ਦੇ ਗੁਰੂਆਂ ਨੂੰ ਓਨੀ ਅਹਿਮੀਅਤ ਅਤੇ ਓਨੀ ਇੰਪੋਰਟੈਂਸ ਜਾਂ ਓਨਾ ਪ੍ਰੇਮ ਤਾਂ ਨਹੀਂ ਦੇਣਾ ਗਾ, ਕਿਉਂਕਿ ਅਸੀਂ ਤਾਂ ਜਾਣਦੇ ਹਾਂ ਨਾ ਕਿ ਸੱਚਾ ਖੁਦਾ ਇੱਕੋ ਹੀ ਆ, ਬਾਕੀ ਸਭ ਛਲਾਵਾ ਆ। ਤਾਂ ਅਸੀਂ ਸਿਰਫ ਕੀ ਕਰਨਾ ਆ, ਉਸ ਵੇਲੇ ਕਿਸੇ ਨੂੰ ਵੀ ਤੁੱਛ ਨਹੀਂ ਠਹਿਰਾਉਣਾ, ਕਿਸੇ 'ਤੇ ਵੀ ਦੋਸ਼ ਨਹੀਂ ਲਗਾਉਣਾ, ਕਿਸੇ ਨਾਲ ਵੀ ਝਗੜਾ ਨਹੀਂ ਕਰਨਾ। ਬਹੁਤ ਸਾਰੇ ਲੋਕ ਆ ਜੋ ਮਸੀਹ ਵਿਰੋਧੀਆਂ ਦੇ ਨਾਲ ਝਗੜਨ ਲੱਗ ਪੈਂਦੇ ਆ, ਉਹਨਾਂ ਨੂੰ ਬੁਰਾ ਭਲਾ ਸੁਣਾਉਣ ਲੱਗ ਜਾਂਦੇ, ਉਹਨਾਂ ਨੂੰ ਸਫਾਈਆਂ ਦੇਣ ਲੱਗ ਜਾਂਦੇ। ਖੁਦਾ ਕਹਿੰਦਾ ਕਿ ਤੁਸੀਂ ਝਗੜਾ ਨਹੀਂ ਕਰਨਾ, ਤੁਸੀਂ ਨਰਮ ਸੁਭਾਅ ਦੇ ਹੋਣਾ ਆ, ਤੁਸੀਂ ਸ਼ੀਲ ਹੋਣਾ, ਇੱਕਦਮ ਸ਼ਾਂਤ ਹੋਣਾ ਆ।
ਔਰ ਖੁਦਾ ਦਾ ਵਚਨ ਸਾਨੂੰ ਦੱਸਦਾ, ਜਿੱਦਾਂ ਮਸੀਹ ਯਿਸੂ ਨੇ ਚੁੱਪ ਕਰਕੇ ਸਭ ਕੁਝ ਸਹਿ ਲਿਆ, ਕਹਿੰਦਾ ਤੁਸੀਂ ਵੀ ਚੁੱਪ ਕਰਕੇ ਸਭ ਕੁਝ ਦੇਖਦੇ ਰਹਿਣਾ ਆ, ਕਿਉਂਕਿ ਬਦਲਾ ਲੈਣਾ ਤੁਹਾਡਾ ਨਹੀਂ ਪਰ ਮੇਰਾ ਕੰਮ ਆ। ਕਹਿੰਦਾ ਤੁਹਾਡਾ ਮਨਾ ਜਿਹੜਾ ਸੁਭਾਅ ਆ ਸਭ ਮਨੁੱਖਾਂ ਦੇ ਨਾਲ ਪੂਰੀ ਨਰਮਾਈ ਵਾਲਾ ਹੀ ਹੋਣਾ ਚਾਹੀਦਾ ਆ। ਹੁਣ ਇੱਥੇ ਇਹ ਨਹੀਂ ਲਿਖਿਆ ਕਿ ਸਿਰਫ ਮਸੀਹ ਲੋਕਾਂ ਦੇ ਨਾਲ, ਮਸੀਹ ਵਿਸ਼ਵਾਸੀਆਂ ਦੇ ਨਾਲ, ਚਰਚ ਜਾਣ ਵਾਲਿਆਂ ਦੇ ਨਾਲ, ਖਰੀ ਸਿੱਖਿਆ ਤੇ ਚੱਲਣ ਵਾਲਿਆਂ ਦੇ ਨਾਲ, ਪਰ ਉਹਨੇ ਕੀ ਲਿਖਿਆ? ਸਭ ਮਨੁੱਖਾਂ ਦੇ ਨਾਲ। ਮਤਲਬ ਕਲਾਮ ਦੇ ਵਿੱਚ ਸਾਨੂੰ ਇਹ ਸਿੱਧੇ ਰੀਤੀ ਨਾਲ ਹੁਕਮ ਦਿੱਤਾ ਆ ਕਿ ਤੁਹਾਡਾ ਸੁਭਾਅ ਹਰ ਇੱਕ ਮਨੁੱਖ ਦੇ ਨਾਲ ਨਰਮਾਈ ਵਾਲਾ ਹੀ ਹੋਣਾ ਚਾਹੀਦਾ ਆ, ਨਮਰ ਹੀ ਰਹਿਣੇ ਚਾਹੀਦੇ ਆ। ਤੁਸੀਂ ਨਾ ਕਿਸੇ ਨੂੰ ਬਦਨਾਮ ਕਰੋ, ਨਾ ਕਿਸੇ ਧਰਮ, ਕਿਸੇ ਜ਼ਾਤ, ਕਿਸੇ ਮਜ਼ਹਬ ਦੇ ਬਾਰੇ ਗੱਲ ਕਰੋ, ਨਾ ਕਿਸੇ ਦੇ ਵਿਰੁੱਧ ਖੜ੍ਹੇ ਹੋਵੋ, ਨਾ ਕਿਸੇ ਨਾਲ ਝਗੜਾ ਕਰੋ, ਨਾ ਕਿਸੇ ਨੂੰ ਤੁੱਛ ਜਾਣੋ, ਨਾ ਕਿਸੇ ਦੇ ਖਿਲਾਫ ਬੋਲੋ, ਨਾ ਕਿਸੇ ਨੂੰ ਸਫਾਈਆਂ ਦਿਓ। ਨਮਰ ਰਹੋ, ਨਰਮਾਈ ਦੇ ਨਾਲ ਹਰ ਮਨੁੱਖ ਦੇ ਨਾਲ ਇੱਕੋ ਜਿਹਾ ਪ੍ਰੇਮ ਵਾਲਾ ਸੁਭਾਅ ਅਤੇ ਵਤੀਰਾ ਰੱਖੋ। ਔਰ ਐਸਾ ਕਿਉਂ? ਕਹਿੰਦਾ ਕਿਉਂ ਜੋ ਪਹਿਲਾਂ ਅਸੀਂ ਵੀ ਮੂਰਖ ਅਤੇ ਅਣਆਗਿਆਕਾਰ ਸੀਗੇ। ਹਾਲੇਲੂਇਆ। ਕੀ ਅਸੀਂ ਇਸ ਗੱਲ ਦਾ ਅੱਜ ਇਨਕਾਰ ਕਰਦੇ ਹਾਂ? ਬੇਸ਼ੱਕ ਸਾਨੂੰ ਸਾਡੇ ਪਿਤਾ ਪਰਮੇਸ਼ਰ ਨੇ ਪੁਰਾਣੀ ਇਨਸਾਨੀਅਤ, ਪੁਰਾਣੇ ਪਾਪਾਂ ਤੋਂ ਆਜ਼ਾਦ ਕਰ ਦਿੱਤਾ ਆ। ਬੇਸ਼ੱਕ ਉਹਨਾਂ ਨੇ ਸਾਨੂੰ ਪੁਰਾਣੀਆਂ ਬਦੀਆਂ ਤੇ ਪੁਰਾਣੇ ਗੁਨਾਹਾਂ ਦੇ ਕੱਪੜੇ ਲਾਹੁਣ ਦੇ ਲਈ ਸਾਨੂੰ ਉਹਨੇ ਆਪਣੇ ਨਾਮ ਦੇ ਨਿਮਿਤ ਇਕੱਠਿਆਂ ਕਰ ਲਿਆ ਆ। ਬੇਸ਼ੱਕ ਸਾਨੂੰ ਉਸ ਪਾਪਾਂ ਭਰੀ ਜ਼ਿੰਦਗੀ ਤੋਂ ਤੌਬਾ ਕਰਨ ਦੇ ਲਈ ਉਹਨੇ ਆਪਣੇ ਆਤਮਾ ਦੇ ਨਿਮਿਤ ਸਾਡੀ ਅਗਵਾਈ ਕੀਤੀ ਆ। ਬੇਸ਼ੱਕ ਐਸਾ ਹੋ ਗਿਆ ਕਿ ਅੱਜ ਅਸੀਂ ਸੱਚ ਅਤੇ ਝੂਠ 'ਚ, ਸਹੀ ਅਤੇ ਗਲਤ 'ਚ, ਖਰੇ ਅਤੇ ਖੋਟੇ 'ਚ ਪਰਖ ਕਰ ਲਈ ਆ, ਪਰ ਕੀ ਅਸੀਂ ਭੁੱਲ ਗਏ ਆ ਕਿ ਅਸੀਂ ਵੀ ਪਹਿਲਾਂ ਉਹੀ ਕੰਮ ਕਰਦੇ ਸੀ? ਕਹਿੰਦਾ ਤੁਸੀਂ ਵੀ ਮੂਰਖਪੁਣੇ ਦੀਆਂ, ਅਣਆਗਿਆਕਾਰੀ ਦੀਆਂ ਚਾਲਾਂ ਚੱਲਦੇ ਸੀ, ਤੁਹਾਡੇ ਅੰਦਰ ਵੀ ਉਹੀ ਪਾਪ ਸੀ, ਉਹੀ ਬਦੀਆਂ ਸੀ, ਉਹੀ ਹੰਕਾਰ ਸੀਗਾ ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਸੀਗੇ। ਕੌਣ ਕਹਿੰਦਾ ਹੈ ਵੀ ਮੈਂ ਕਦੇ ਮਸੀਹ ਦਾ ਵਿਰੋਧ ਨਹੀਂ ਸੀ ਕੀਤਾ? ਕੌਣ ਕਹਿੰਦਾ ਵੀ ਹਾਂ ਵੀ ਪਰਮੇਸ਼ਰ ਆਇਆ ਤੇ ਮੈਂ ਬੜੇ ਆਰਾਮ ਦੇ ਨਾਲ ਹੀ ਉਹਨੂੰ ਕਬੂਲ ਕਰ ਲਿਆ, ਮੈਂ ਬੜੇ ਆਰਾਮ ਦੇ ਨਾਲ ਹੀ ਆਪਣੇ ਸਭ ਨੂੰ ਛੱਡ ਕੇ ਆ ਗਿਆ? ਕੋਈ ਸੌ ਵਿੱਚੋਂ ਇੱਕ ਬੰਦਾ ਐਸਾ ਹੋਏਗਾ ਜਿਹੜਾ ਕਹੇਗਾ ਮੈਂ ਬੜੇ ਆਰਾਮ ਨਾਲ ਛੱਡ ਕੇ ਆ ਗਿਆ, ਨਹੀਂ ਤਾਂ ਸਭ ਦੇ ਸਭ ਹੀ ਖੁਦਾ ਦੇ ਨਾਮ ਦਾ ਵਿਰੋਧ ਹੀ ਕਰਦੇ ਸੀ, ਪਹਿਲਾਂ ਠੱਠਾ ਹੀ ਉਡਾਉਂਦੇ ਸੀ, ਮਜ਼ਾਕ ਹੀ ਕਰਦੇ ਹੁੰਦੇ ਸੀਗੇ, ਸਾਰੇ ਹੀ ਇੱਕ ਟਾਈਮ ਤਾਂ ਉਹਦੇ ਨਾਮ ਦੇ ਵਿਰੋਧੀ ਸੀਗੇ। ਪਰ ਜੇ ਅੱਜ ਖੁਦਾ ਨੇ ਆਪਣੀ ਕਿਰਪਾ ਦੇ ਨਾਲ ਸਾਨੂੰ ਚੁਣ ਲਿਆ ਆ, ਕਲਾਮ 'ਚ ਵੀ ਲਿਖਿਆ, ਕਹਿੰਦਾ ਤੁਸੀਂ ਆਪਣੇ ਚੰਗੇ ਭਲੇ ਕੰਮਾਂ ਨਾਲ ਨਹੀਂ ਆ ਗਏ, ਤੁਸੀਂ ਇਸ ਲਈ ਨਹੀਂ ਆਏ ਕਿ ਤੁਸੀਂ ਚੰਗੇ ਆ, ਤੁਸੀਂ ਇਸ ਲਈ ਨਹੀਂ ਆ ਗਏ ਕਿ ਤੁਸੀਂ ਮੈਨੂੰ ਚੁਣ ਲਿਆ ਆ। ਕਲਾਮ 'ਚ ਲਿਖਿਆ ਪਰਮੇਸ਼ਰ ਨੇ ਜਗਤ ਦੇ ਮੂਰਖਾਂ ਨੂੰ ਚੁਣਿਆ ਆ। ਮਤਲਬ ਅਸੀਂ ਮੂਰਖਾਂ ਵਾਲੇ ਮੱਤ ਤੇ ਚੱਲਦੇ ਸੀ, ਸਾਡੇ ਕੰਮ ਘਿਨਾਉਣੇ ਸੀਗੇ, ਅਸੀਂ ਖੁਦਾ ਦੇ ਖਿਲਾਫ ਬਦੀਆਂ, ਪਾਪ, ਗੁਨਾਹ ਕਰਦੇ ਸੀਗੇ, ਖੁਦਾ ਨੇ ਸਾਨੂੰ ਚੁਣ ਲਿਆ।
ਅਸੀਂ ਮੂਰਖ ਸੀ, ਖੁਦਾ ਨੇ ਆਪਣੇ ਗਿਆਨ ਲਈ ਸਾਨੂੰ ਚੁਣ ਲਿਆ। ਅਸੀਂ ਭੁੱਲੇ ਤੇ ਭਟਕੇ ਹੋਏ ਸੀ, ਖੁਦਾ ਨੇ ਸਾਨੂੰ ਲੱਭ ਲਿਆ। ਔਰ ਧੰਨ ਆ ਲੋਕ ਜਿਨ੍ਹਾਂ ਨੂੰ ਖੁਦਾ ਨੇ ਲੱਭ ਲਿਆ ਆ, ਧੰਨ ਆ ਉਹ ਲੋਕ ਜਿਨ੍ਹਾਂ ਦੀ ਬੁੱਧ ਪਰਮੇਸ਼ਰ ਨੇ ਖੋਲ੍ਹ ਦਿੱਤੀ ਆ। ਕਹਿੰਦਾ ਇਸ ਲਈ ਕਿਸੇ ਗੱਲ ਦਾ ਘਮੰਡ ਨਾ ਕਰੋ, ਹੁਣ ਝਗੜਾਲੂ ਨਾ ਹੋਵੋ। ਜਦੋਂ ਤੁਹਾਡਾ ਬਦਲਾਵ ਨਹੀਂ ਸੀ ਹੋਇਆ, ਕਹਿੰਦਾ ਉਦੋਂ ਤੁਸੀਂ ਵੀ ਪਾਪ 'ਚ ਹੀ ਸੀ। ਜਦੋਂ ਤੁਹਾਡਾ ਬਦਲਾਵ ਨਹੀਂ ਸੀ ਹੋਇਆ, ਉਦੋਂ ਤੁਹਾਡੇ ਅੰਦਰ ਵੀ ਬਦੀਆਂ ਹੀ ਸੀ, ਪਾਪ ਹੀ ਸੀ, ਹੰਕਾਰ ਹੀ ਸੀ, ਤੁਸੀਂ ਵੀ ਮੂਰਖ ਸੀ, ਅਣਆਗਿਆਕਾਰ ਸੀ, ਧੋਖਾ ਦੇਣ ਵਾਲੇ ਅਤੇ ਧੋਖਾ ਖਾਣ ਵਾਲੇ ਸੀ। ਤੁਹਾਡੇ ਅੰਦਰ ਹਰ ਤਰ੍ਹਾਂ ਦਾ ਵੈਰ ਸੀ। ਔਰ ਕਹਿੰਦਾ ਅਨੇਕ ਪ੍ਰਕਾਰ ਦੇ ਬੁਰਿਆਂ ਵਿਸ਼ਿਆਂ ਅਤੇ ਈਰਖਾ ਦੇ ਵਿੱਚ ਹੀ ਅਸੀਂ ਜੀਵਨ ਬਤੀਤ ਕਰਦੇ ਸੀ। ਹੁਣ ਕੋਈ ਵੀ ਭੈਣ ਜਾਂ ਭਰਾ ਇਸ ਗੱਲ ਦਾ ਇਨਕਾਰ ਨਹੀਂ ਕਰ ਸਕਦਾ ਕਿ ਮਸੀਹ 'ਚ ਆਉਣ ਤੋਂ ਪਹਿਲਾਂ ਮੇਰਾ ਸੁਭਾਅ ਕਿਹੋ ਜਿਹਾ ਸੀ ਤੇ ਅੱਜ ਮੈਂ ਬਦਲਿਆ ਆ। ਕਿ ਅਸੀਂ ਕਹਿ ਸਕਦੇ ਵੀ ਅਸੀਂ ਨਹੀਂ, ਅਸੀਂ ਤਾਂ ਪਹਿਲਾਂ ਹੀ ਚੰਗੇ ਸੀ, ਸਾਨੂੰ ਤਾਂ ਪ੍ਰਭੂ ਨੇ ਤਾਂ ਚੁਣਿਆ ਆ। ਤਾਂ ਫਿਰ ਅਸੀਂ ਪਰਮੇਸ਼ਰ ਦੇ ਕਲਾਮ ਨੂੰ ਝੂਠਾ ਠਹਿਰਾਉਂਦੇ ਹਾਂ ਕਿ ਖੁਦਾ ਕਹਿੰਦਾ ਮੈਂ ਜਗਤ ਦੇ ਮੂਰਖਾਂ ਨੂੰ ਚੁਣਿਆ ਆ, ਮੈਂ ਜਗਤ ਦੇ ਉਹਨਾਂ ਲੋਕਾਂ ਨੂੰ ਚੁਣਿਆ ਆ ਜਿਹੜੇ ਮੇਰੇ ਨਾਮ ਤੋਂ ਬੇਮੁਖ ਹੋ ਗਏ ਸੀ, ਜਾਂ ਮੈਂ ਉਹਨਾਂ ਨੂੰ ਚੁਣਿਆ ਜਿਨ੍ਹਾਂ ਨੂੰ ਗਿਆਨ ਦੀ ਜ਼ਰੂਰਤ ਸੀ, ਉਹਨਾਂ ਨੂੰ ਚੁਣਿਆ ਆ ਜਿਹੜੇ ਪਾਪ ਵਿੱਚ ਬੁਰੀ ਰੀਤੀ ਨਾਲ ਫਸ ਗਏ ਸੀ, ਉਹਨਾਂ ਨੂੰ ਚੁਣਿਆ ਜਿਨ੍ਹਾਂ ਨੂੰ ਸੱਚਮੁੱਚ ਸੱਚੇ ਅਯਾਲੀ ਦੀ ਲੋੜ ਜ਼ਰੂਰਤ ਸੀਗੀ। ਇਸ ਲਈ ਕਲਾਮ ਕਹਿੰਦਾ ਜੇ ਅੱਜ ਲੋਕ ਮੇਰੇ ਵਿਰੁੱਧ ਖੜ੍ਹੇ ਹੋਏ ਆ ਤਾਂ ਕੁਛ ਸਮਾਂ ਪਹਿਲਾਂ ਤੁਸੀਂ ਵੀ ਉੱਥੇ ਹੀ ਸੀ। ਹੁਣ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਆਪਣੇ ਆਪ ਹੀ ਵਿਰੋਧਤਾ ਛੱਡ ਕੇ ਆ ਗਏ ਆ। ਮੈਂ ਤੁਹਾਡੇ ਕਹਿੰਦਾ ਮਨ ਬਦਲੇ, ਤੁਸੀਂ ਵਿਰੋਧਤਾ ਨੂੰ ਛੱਡ ਕੇ ਅੱਜ ਮੇਰੇ ਵੱਲ ਖੜ੍ਹੇ ਆ। ਕਹਿੰਦਾ ਇਸ ਲਈ ਜਿਹੜੇ ਤੁਹਾਨੂੰ ਸੁ ਸੁਸਮਾਚਾਰ ਸੁਣਾਉਣ ਆਉਂਦੇ ਸੀ, ਉਹਨਾਂ ਨੇ ਸੱਚੇ ਮਨ ਨਾਲ ਹਿਰਦੇ ਨਾਲ ਦੁਆ ਕੀਤੀ ਕਿ ਖੁਦਾ ਸਾਡੇ ਨਾਲ ਨਾਲ ਇਹਨਾਂ ਦੇ ਹਿਰਦਿਆਂ ਗੁਰਦਿਆਂ ਨੂੰ ਵੀ ਬਦਲੋ, ਤਾਂ ਜੋ ਇਹ ਵੀ ਤੌਬਾ ਦੇ ਯੋਗ ਫਲ ਲਿਆਉਣ ਅਤੇ ਬਚਾ ਲਏ ਜਾਣ ਅਤੇ ਬਖਸ਼ ਲਏ ਜਾਣ। ਉਹਨਾਂ ਦੀਆਂ ਦੁਆਵਾਂ ਦੇ ਨਾਲ ਅੱਜ ਅਸੀਂ ਸਭ ਵਿਸ਼ਵਾਸ 'ਚ ਬੈਠੇ ਹਾਂ। ਤਾਂ ਸਾਨੂੰ ਵੀ ਚਾਹੀਦਾ ਕਿ ਜਿਹੜੇ ਲੋਕ ਸਾਡੇ ਵਿਰੁੱਧ ਖੜ੍ਹੇ ਹੋਏ ਆ, ਜਿਹੜੇ ਲੋਕ ਅੱਜ ਸਾਡਾ ਨਾਲ ਵੈਰ ਕਰਦੇ ਜਾਂ ਸਾਡੇ ਖੁਦਾ ਨੂੰ ਠੱਠਿਆਂ ਵਿੱਚ ਉਡਾਉਂਦੇ ਆ, ਜਿਹੜੇ ਅਨੇਕ ਪ੍ਰਕਾਰ ਦੀ ਈਰਖਾ, ਬੁਰੀਆਂ ਅਣਆਗਿਆਕਾਰੀਆਂ ਵਾਲੀਆਂ ਮਾੜੀਆਂ ਸੋਚਾਂ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਆ, ਜਿਨ੍ਹਾਂ ਦੇ ਕੰਮ ਘਿਨਾਉਣੇ ਆ ਅਤੇ ਹਜੇ ਵੀ ਉਹਨਾਂ ਦੇ ਅੰਦਰ ਵੈਰ ਆ, ਅਸੀਂ ਉਹਨਾਂ ਸਾਰਿਆਂ ਲਈ ਦੁਆ ਕਰਨੀ ਕਿ ਖੁਦਾ ਜਿਸ ਤਰ੍ਹਾਂ ਤੁਸੀਂ ਹੋਰਾਂ ਦੀਆਂ ਦੁਆਵਾਂ ਸੁਣ ਕੇ ਸਾਨੂੰ ਬਖਸ਼ ਲਿਆ, ਬਚਾ ਲਿਆ, ਅੱਜ ਸਾਡੀਆਂ ਦੁਆਵਾਂ ਸੁਣ ਕੇ ਖੁਦਾ ਹੋਰਾਂ ਨੂੰ ਵੀ ਬਚਾ ਲਾ। ਜਿਹੜੇ ਲੋਕ ਤੇਰੇ ਨਾਮ, ਤੇਰੇ ਵਚਨ, ਤੇਰੇ ਕਲਾਮ ਤੋਂ ਹਜੇ ਦੂਰ ਅਤੇ ਵਾਂਝੇ ਆ ਪਿਆਰੇ ਪ੍ਰਭੂ ਜੀ, ਉਹਨਾਂ ਸਾਰਿਆਂ 'ਤੇ ਵੀ ਆਪਣੀ ਕਿਰਪਾ, ਆਪਣੀ ਆਸ਼ੀਸ਼, ਆਪਣੀ ਦਇਆ ਨੂੰ ਕਰ ਦੇ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਦਇਆ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਦੇ ਨਾਲ ਹੋਵੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਜਿਹੜਾ ਭਰਪੂਰੀ ਦਇਆ ਜੋ ਸਾਡੇ 'ਤੇ ਉਤਰਿਆ ਆ, ਉਹਨਾਂ ਉੱਤੇ ਵੀ ਉਤਰੇ। ਜਿੱਦਾਂ ਤੁਸੀਂ ਸਾਨੂੰ ਮੂਰਖ ਮੱਤ ਅਤੇ ਅਣਆਗਿਆਕਾਰ ਅਤੇ ਬੁਰੇ ਅਤੇ ਵਿਸ਼ਿਆਂ ਬੁਰੇ ਵਿਸ਼ਿਆਂ ਵਿੱਚ ਫਸਿਆਂ ਨੂੰ ਅਤੇ ਈਰਖਾ ਵਿੱਚ ਬਤੀਤ ਕਰ ਰਹੇ ਜੀਵਨ ਤੋਂ ਸਾਨੂੰ ਆਜ਼ਾਦ ਕਰ ਲਿਆ, ਅੱਜ ਤੁਸੀਂ ਸਾਨੂੰ ਆਪਣੇ ਸਨਮੁਖ ਉੱਠਣ ਬੈਠਣ ਸਮਝ ਬੁੱਧ ਦਿੱਤੀ ਹੈ ਖੁਦਾ, ਉਸ ਤਰ੍ਹਾਂ ਇਹਨਾਂ ਸਾਰਿਆਂ 'ਤੇ ਵੀ ਦਇਆ ਕਰੋ, ਹਰ ਇੱਕ ਨੂੰ ਤੁਸੀਂ ਬਚਾ ਲਓ, ਕਿਉਂਕਿ ਅਸੀਂ ਕਿਸੇ ਨਾਲ ਹਥਿਆਰਾਂ ਜਾਂ ਤਲਵਾਰਾਂ ਲੈ ਕੇ ਝਗੜਾ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਨੂੰ ਈਰਖਾ ਜਾਂ ਉਹਨੂੰ ਨੀਵਾਂ ਦਿਖਾਉਣਾ ਨਹੀਂ ਚਾਹੁੰਦੇ ਖੁਦਾ, ਪਰ ਅਸੀਂ ਹਰ ਇੱਕ ਨੂੰ ਤੁਹਾਡੇ ਨਾਮ ਦੇ ਵਿੱਚ ਜੋੜਨਾ ਚਾਹੁੰਦੇ ਹਾਂ ਤਾਂ ਜੋ ਹਰ ਇੱਕ ਰੂਹ ਤੁਹਾਡੇ ਕਲਾਮ, ਤੁਹਾਡੇ ਵਚਨ ਦੇ ਵਸੀਲੇ ਬਚਾ ਲਈ ਜਾਵੇ। ਕੋਈ ਵੀ ਰੂਹ ਨਾਸ਼ ਨਾ ਹੋਵੇ, ਪਰ ਹਰ ਇੱਕ ਆਤਮਾ ਮਸੀਹ ਯਿਸੂ ਦੇ ਨਾਮ ਦੇ ਵਸੀਲੇ ਬਰਕਤ ਨੂੰ ਪਾ ਲਵੇ, ਬਚਾ ਲਈ ਜਾਵੇ।
ਤਾਂ ਅੱਜ ਦਾ ਵਚਨ ਸਾਨੂੰ ਪੂਰਨ ਅਤੇ ਸਿੱਧੀ ਰੀਤੀ ਨਾਲ ਇਹੀ ਦੱਸਦਾ ਆ ਕਿ ਤੁਸੀਂ ਮਸੀਹ ਵਿਰੋਧੀਆਂ ਦੇ ਨਾਲ ਬੁਰਾ ਵਿਵਹਾਰ ਨਹੀਂ ਕਰਨਾ। ਅਗਰ ਉਹ ਈਰਖਾ ਦਿੰਦੇ, ਅਸੀਂ ਈਰਖਾ ਨਹੀਂ ਕਰਨੀ। ਅਗਰ ਉਹ ਕੁੱਟਦੇ ਮਾਰਦੇ, ਅਸੀਂ ਕੁੱਟਣਾ ਮਾਰਨਾ ਨਹੀਂ ਆ। ਉਹ ਸਾਨੂੰ ਮੁਕੱਦਮਿਆਂ 'ਚ ਠਹਿਰਾ ਰਹੇ, ਅਸੀਂ ਉਹਨਾਂ ਨੂੰ ਮੁਕੱਦਮਿਆਂ 'ਚ ਨਹੀਂ ਠਹਿਰਾਉਣਾ। ਉਹ ਸਾਡੇ 'ਤੇ ਦੋਸ਼ ਲਗਾ ਰਹੇ, ਅਸੀਂ ਬਦਲੇ 'ਚ ਦੋਸ਼ ਨਹੀਂ ਲਗਾਉਣਾ। ਉਹ ਸਾਡੇ ਨਾਲ ਝਗੜੇ ਕਰ ਰਹੇ, ਅਸੀਂ ਉਹਨਾਂ ਨਾਲ ਝਗੜੇ ਨਹੀਂ ਕਰਨੇ, ਕਿਉਂਕਿ ਅਸੀਂ ਉਹਨਾਂ 'ਚੋਂ ਨਿਕਲ ਚੁੱਕੇ ਹਾਂ। ਸਾਨੂੰ ਕੱਢਣ ਵਾਲਾ ਖੁਦਾ ਸੀ ਤੇ ਉਹਨਾਂ ਨੂੰ ਕੱਢਣ ਵਾਲਾ ਵੀ ਖੁਦਾ ਹੀ ਹੋਏਗਾ। ਨਾ ਸਾਡੇ ਝਗੜੇ, ਨਾ ਸਾਡੇ ਸ਼ਬਦ ਉਹਨਾਂ ਨੂੰ ਬਦਲ ਸਕਦੇ ਆ, ਪਰ ਖੁਦਾ ਬਦਲ ਸਕਦਾ। ਇਸ ਲਈ ਅਸੀਂ ਖੁਦਾ ਦੇ ਸਨਮੁਖ ਉਹਨਾਂ ਦੇ ਅੱਗੇ ਉਹਨਾਂ ਦੇ ਲਈ ਦੁਆ ਕਰਨੀ ਹੈ ਕਿ ਖੁਦਾ ਇਹਨਾਂ ਦੇ ਹਿਰਦਿਆਂ ਅਤੇ ਗੁਰਦਿਆਂ ਨੂੰ ਵੀ ਬਦਲੋ, ਤਾਂ ਜੋ ਇਹ ਵੀ ਸਭ ਦੇ ਸਭ ਇੱਕੋ ਇੱਜੜ ਦੇ ਵਿੱਚ ਆ ਜਾਣ ਅਤੇ ਸਾਡਾ ਸਭ ਦਾ ਇੱਕੋ ਹੀ ਅਯਾਲੀ ਹੋਵੇ। ਹਾਲੇਲੂਇਆ। ਨੈਕਸਟ ਵਚਨ ਚੋਂ ਪੜ੍ਹਦੇ ਹਾਂ ਤੀਤੁਸ ਤਿੰਨ ਉਹਦੀ ਚਾਰ ਔਰ ਪੰਜ ਨੰਬਰ ਆਇਤ ਨੂੰ। ਪਰ ਜਦੋਂ ਸਾਡੇ ਮੁਕਤੀਦਾਤਾ ਪਰਮੇਸ਼ਰ ਦੀ ਕਿਰਪਾ ਅਤੇ ਪਿਆਰ ਤੋਂ, ਜੋ ਮਨੁੱਖਾਂ ਦੇ ਨਾਲ ਸੀ, ਸਾਡੇ ਤੇ ਪ੍ਰਗਟ ਹੋਇਆ, ਤਾਂ ਉਸ ਨੇ ਧਾਰਮਿਕਤਾ ਦੇ ਕੰਮਾਂ ਕਰਕੇ ਨਹੀਂ ਜੋ ਅਸੀਂ ਕੀਤੇ ਸਨ, ਸਗੋਂ ਦਇਆ ਦੇ ਅਨੁਸਾਰ ਨਵੇਂ ਜਨਮ ਦੇ ਇਸ਼ਨਾਨ ਅਤੇ ਪਵਿੱਤਰ ਆਤਮਾ ਵਿੱਚ ਨਵੀਂਕਰਨ ਦੁਆਰਾ ਨਵੇਂ ਜਨਮ ਦੇ ਰਾਹੀਂ ਸਾਨੂੰ ਬਚਾਇਆ ਹੈ। ਹਾਲੇਲੂਇਆ। ਤੇ ਇਹ ਵਚਨ ਵੀ ਸਾਨੂੰ ਇਹੀ ਸਿੱਖਿਆ ਦਿੰਦਾ ਆ ਕਿ ਅਸੀਂ ਜਦੋਂ ਪਾਪ 'ਚ ਸੀ, ਅਸੀਂ ਜਦੋਂ ਬਦੀਆਂ 'ਚ ਸੀ, ਕਹਿੰਦਾ ਇਹ ਨਾ ਸੋਚੋ ਕਿ ਸਾਨੂੰ ਖੁਦਾ ਨੇ ਸਾਡੇ ਭਲੇ ਕੰਮਾਂ ਕਰਕੇ ਬਚਾ ਲਿਆ, ਸਾਡੇ ਧਾਰਮਿਕਤਾ ਦੇ ਕੰਮਾਂ ਕਰਕੇ, ਕਿਉਂਕਿ ਉਹ ਧਾਰਮਿਕਤਾ ਮੰਨੀ ਨਹੀਂ ਜਾਂਦੀ ਸੀ ਕਿ ਜੇ ਅਸੀਂ ਨਾਰੀਅਲ ਤਾਰ ਦਿੱਤਾ ਤਾਂ ਬੜਾ ਧਾਰਮਿਕਤਾ ਦਾ ਕੰਮ ਕੀਤਾ। ਉਹ ਧਾਰਮਿਕਤਾ ਦਾ ਕੰਮ ਨਹੀਂ ਸੀਗਾ। ਜੇ ਅਸੀਂ ਕਿਤੇ ਕਿੱਲੋ ਘੇ ਦੇ ਆਂਦਾ ਮੰਦਰ 'ਚ, ਗੁਰਦੁਆਰੇ 'ਚ, ਉਹ ਵੀ ਇਹਦਾ ਦੀਵਾ ਬਾਲਦੇ ਰਹੋ, ਉਹ ਧਾਰਮਿਕਤਾ ਦਾ ਕੰਮ ਨਹੀਂ ਸੀਗਾ। ਅਸੀਂ ਕਾਜੂ ਬਦਾਮ ਚੱਕੇ ਅਤੇ ਹਵਨ ਕੁੰਡਾਂ ਵਿੱਚ ਸਵਾਹਾ ਸਵਾਹਾ ਕਰਕੇ ਜਲਾ ਦਿੱਤੇ, ਉਹ ਵੀ ਧਾਰਮਿਕਤਾ ਦਾ ਕੰਮ ਨਹੀਂ ਸੀਗਾ। ਅਸੀਂ ਦੁੱਧ ਲਿਆ ਤੇ ਜਾ ਕੇ ਮੰਦਰ ਵਿੱਚ ਰੋੜ੍ਹ ਆਏ, ਸਾਰਾ ਨਾਲੀਆਂ ਦੇ ਵਿੱਚ ਵਹਾ ਦਿੱਤਾ, ਉਹ ਵੀ ਧਾਰਮਿਕਤਾ ਦਾ ਕੰਮ ਨਹੀਂ ਸੀਗਾ। ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਸੀ, ਅਸੀਂ ਉਹਨਾਂ ਨੂੰ ਨਾਸ਼ ਕਰਦੇ ਸੀਗੇ। ਖੁਦਾ ਦੀ ਦਿੱਤੀ ਬਰਕਤ ਨੂੰ ਅਸੀਂ ਪੈਰਾਂ ਹੇਠਾਂ ਰੋੜਦੇ ਸੀ। ਪਰਮੇਸ਼ਰ ਦੇ ਵੱਲੋਂ ਤਾਕਤ ਵਾਲੀਆਂ ਦਿੱਤੀਆਂ ਚੀਜ਼ਾਂ ਨੂੰ ਅਸੀਂ ਜਲਾ ਦਿੰਦੇ ਸੀ। ਜਿਹੜੀਆਂ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਸੀ, ਉਹਨਾਂ ਦੀ ਅਸੀਂ ਬੇਅਦਬੀ ਕਰਕੇ ਉਹਨਾਂ ਨੂੰ ਰੋੜ ਦਿੰਦੇ ਸੀ, ਵਹਾ ਦਿੰਦੇ ਸੀ। ਉਹ ਧਾਰਮਿਕਤਾ ਦੇ ਕੰਮ ਨਹੀਂ ਸੀ। ਇਸ ਲਈ ਇਸ ਖੁਸ਼ਫਹਿਮੀ ਦੇ ਵਿੱਚ ਨਾ ਰਹਿਣਾ ਕਿ ਅਸੀਂ ਬੜੇ ਚੰਗੇ ਕੰਮ ਕਰਦੇ ਸੀਗੇ, ਅਸੀਂ ਬੜੇ ਹੀ ਭਲੇ ਕੰਮ ਕਰਦੇ ਸੀ, ਅਸੀਂ ਗਾਵਾਂ ਨੂੰ ਪੱਠੇ ਪਾ ਕੇ ਆਉਂਦੇ ਸੀ, ਕੀੜਿਆਂ ਨੂੰ ਦਾਣੇ ਪਾ ਕੇ ਆਉਂਦੇ ਸੀ, ਇਸ ਲਈ ਅਸੀਂ ਬਚਾ ਲਏ ਗਏ ਹਾਂ। ਅਗਰ ਕੀੜਿਆਂ ਨੂੰ ਦਾਣੇ ਪਾਉਣ ਦੇ ਨਾਲ ਅਸੀਂ ਬਚਦੇ ਤਾਂ ਫਿਰ ਅਸੀਂ ਕਦੋਂ ਦੇ ਸਵਰਗ ਰਾਜ ਦੇ ਅਧਿਕਾਰੀ ਹੋ ਗਏ ਹੁੰਦੇ। ਪਰ ਇਹ ਗੱਲ ਦੀ ਸੱਚਾਈ ਆ ਕਿ ਅਸੀਂ ਕੀੜਿਆਂ ਨੂੰ ਤਾਂ ਖਾਣਾ ਪਾਉਣ ਚੱਲ ਜਾਂਦੇ ਸੀ ਸਵੇਰੇ ਸਵੇਰੇ, ਪਰ ਕੋਈ ਕਹਿੰਦਾ ਕਿ ਕਦੇ ਮੈਂ ਆਪਣੀ ਮਾਂ ਨੂੰ ਟੇਬਲ 'ਤੇ ਬੈਠੀ ਨੂੰ ਰੋਟੀ ਟੇ ਪਾ ਕੇ ਦਿੱਤੀ ਹੋਵੇ ਪਲੇਟ 'ਚ? ਅਸੀਂ ਜਾਨਵਰਾਂ ਨੂੰ ਪੱਠੇ ਪਾਉਣ ਤਾਂ ਬੜੇ ਆਪਦੇ ਹੱਥਾਂ ਨਾਲ ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਸੀ। ਸਾਡੀ ਮਾਂ ਨੇ ਬਚਪਨ ਤੋਂ ਸਾਡੇ ਮੂੰਹ 'ਚ ਬੁਰਕੀਆਂ ਪਾਈਆਂ, ਪਰ ਕੋਈ ਕਹਿੰਦਾ ਕਿ ਮੈਂ ਆਪਣੀ ਮਾਂ ਦੇ ਮੂੰਹ 'ਚ ਅੱਜ ਵੀ ਖਾਣੇ ਲੈ ਕੇ ਬੁਰਕੀ ਪਾਉਂਦਾ, ਮੈਂ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਉਹਨੂੰ ਖਾਣਾ ਦਿੰਦਾ, ਮੈਂ ਉਹਦੇ ਨਾਲ ਬਹਿ ਕੇ ਖਾਣਾ ਖਾਂਦਾ, ਮੈਂ ਉਹਦੇ ਨਾਲ ਆਪਣੀ ਪਲੇਟ ਸਾਂਝੀ ਕਰਦਾ ਹਾਂ।
ਜਦੋਂ ਸਾਡੇ ਵਿੱਚ ਮਨੁੱਖਾਂ ਦਾ ਪ੍ਰੇਮ ਤਾਂ ਹੈ ਨਹੀਂ ਸੀਗਾ, ਅਸੀਂ ਜਾਨਵਰਾਂ ਨੂੰ ਦਾਨ ਦੇ ਕੇ ਅਸੀਂ ਕਹਿ ਰਹੇ ਸੀ ਕਿ ਖੁਦਾ ਸਾਥੋਂ ਖੁਸ਼ ਹੋ ਜਾਵੇ, ਤਾਂ ਕਲਾਮ 'ਚ ਲਿਖਿਆ ਕਿ ਮੈਂ ਮਨੁੱਖਾਂ ਨੂੰ ਧਰਤੀ ਤੇ ਆਏ ਹਰ ਇੱਕ ਜੀਵ ਜਾਨਵਰ ਨਾਲੋਂ ਉੱਤਮ ਬਣਾਇਆ ਆ। ਪਰ ਖੁਦਾ ਨੇ ਇਹ ਨਹੀਂ ਕਿਹਾ ਕਿ ਮੈਂ ਜਾਨਵਰਾਂ 'ਚ ਵੱਸਦਾ, ਮੈਂ ਜੀਵਾਂ 'ਚ ਵੱਸਦਾ। ਕਹਿੰਦਾ ਪਰ ਮੈਂ ਧਰਤੀ ਤੇ ਬਣਾਏ ਮਨੁੱਖਾਂ ਦੇ ਵਿੱਚ ਵੱਸਦਾ ਆ। ਇਹਦਾ ਮਤਲਬ ਅਸੀਂ ਪਰਮੇਸ਼ਰ ਨੂੰ ਛੱਡ ਕੇ ਪਰਮੇਸ਼ਰ ਦੀਆਂ ਬਣਾਈਆਂ ਚੀਜ਼ਾਂ ਨੂੰ ਪੂਜਣ ਲੱਗ ਗਏ ਸੀ, ਤਾਂ ਕੀ ਉਹ ਬੜੇ ਧਾਰਮਿਕਤਾ ਦੇ ਕੰਮ ਸੀ ਜਿਹੜੇ ਅਸੀਂ ਕਹੀਏ ਵੀ ਉਹਨਾਂ ਕਰਕੇ ਅਸੀਂ ਅੱਜ ਬਚਾਏ ਗਏ ਹਾਂ? ਕੀ ਸਾਨੂੰ ਇਸ ਸਹੀ ਗਲਤ ਦੀ ਪਰਖ ਨਹੀਂ ਹੈਗੀ? ਕਿ ਅਸੀਂ ਹੁਣ ਸਮਝ ਪਾ ਰਹੇ ਹਾਂ ਕਿ ਸਾਡੇ ਉਹ ਕੰਮ ਕਿੱਡੇ ਕੁ ਚੰਗੇ ਸੀ ਕਿ ਅਸੀਂ ਜਿਨ੍ਹਾਂ ਵਿੱਚ ਖੁਦਾ ਵਸਦਾ ਉਹਨਾਂ ਨੂੰ ਛੱਡ ਕੇ ਜਿਨ੍ਹਾਂ 'ਚ ਖੁਦਾ ਵਸਦਾ ਹੀ ਨਹੀਂ ਉਹਨਾਂ ਨੂੰ ਖੁਸ਼ ਕਰਦੇ ਫਿਰਦੇ ਸੀ, ਉਹਨਾਂ ਦੀ ਪਾਲਣ ਪੋਸ਼ਣ ਕਰਦੇ ਫਿਰਦੇ ਸੀ, ਉਹਨਾਂ ਨਾਲ ਭਲਾਈਆਂ ਕਰਦੇ ਫਿਰਦੇ ਸੀ, ਤੇ ਕੀ ਉਹ ਧਾਰਮਿਕਤਾ ਦੇ ਕੰਮ ਗਿਣੇ ਜਾਣਗੇ? ਉਹ ਧਾਰਮਿਕਤਾ ਦੇ ਕੰਮ ਗਿਣੇ ਨਹੀਂ ਗਏ ਤੇ ਨਾ ਹੀ ਉਹਨਾਂ ਦੇ ਕਰਕੇ ਅਸੀਂ ਬਚਾਏ ਗਏ ਹਾਂ। ਕਲਾਮ 'ਚ ਲਿਖਿਆ, ਪਰ ਜਦੋਂ ਸਾਡੇ ਮੁਕਤੀਦਾਤਾ ਪਰਮੇਸ਼ਰ ਦੀ ਕਿਰਪਾ ਅਤੇ ਪਿਆਰ ਜੋ ਮਨੁੱਖਾਂ ਦੇ ਨਾਲ ਸੀ ਸਾਡੇ ਤੇ ਪ੍ਰਗਟ ਹੋਇਆ। ਕਹਿੰਦਾ ਜਦ ਉਹਨੇ ਆਪਣੇ ਚੁਣਿਆ ਹੋਇਆਂ ਤੇ ਪ੍ਰੇਮ ਕੀਤਾ, ਜਦ ਉਹਦਾ ਪਿਆਰ ਸਾਡੇ ਤੇ ਵੀ ਪ੍ਰਗਟ ਹੋਇਆ, ਜਿਹੜੇ ਭੁੱਲੇ ਭਟਕੇ ਫਿਰਦੇ ਸੀ, ਪਾਪ 'ਚ ਫਿਰਦੇ ਸੀ, ਬਦੀਆਂ 'ਚ ਫਿਰਦੇ ਸੀ, ਕਹਿੰਦਾ ਫਿਰ ਉਸਨੇ ਕਹਿੰਦਾ ਸਾਡੇ ਧਾਰਮਿਕਤਾ ਦੇ ਕੰਮਾਂ ਕਰਕੇ ਨਹੀਂ, ਸਗੋਂ ਆਪਣੀ ਦਇਆ ਦੇ ਅਨੁਸਾਰ ਸਾਨੂੰ ਨਵਾਂ ਜਨਮ ਦਿੱਤਾ ਆ। ਨਵਾਂ ਜਨਮ ਕਿੱਦਾਂ? ਕਹਿੰਦਾ ਇਸ਼ਨਾਨ ਅਤੇ ਪਵਿੱਤਰ ਆਤਮਾ ਵਿੱਚ ਨਵੀਂਕਰਨ ਦੇ ਦੁਆਰਾ ਨਵੇਂ ਜਨਮ ਦੇ ਰਾਹੀਂ ਸਾਨੂੰ ਬਚਾਇਆ ਆ। ਜਿਸ ਤਰ੍ਹਾਂ ਬਹੁਤ ਸਾਰੇ ਭੈਣਾਂ ਭਾਈਆਂ ਕਹਿੰਦੇ ਸੀ ਕਿ ਅਸੀਂ ਤੁਹਾਡੇ ਤੋਂ ਬਪਤਿਸਮਾ ਲੈਣਾ, ਔਰ ਸਵੇਰ ਦੀ ਪ੍ਰੇਅਰ 'ਚ ਵੀ ਅਨਾਉਂਸ ਕੀਤਾ ਸੀਗਾ ਕਿ ਅਸੀਂ ਬਪਤਿਸਮਾ ਮੀਟਿੰਗ ਰੱਖਾਂਗੇ, ਤਾਂ ਇੱਕ ਦੋ ਪਰਿਵਾਰਾਂ ਨੇ ਇੱਦਾਂ ਗੱਲ ਕੀਤੀ ਵੀ ਸੀਗੀ ਕਿ ਅਸੀਂ ਬਪਤਿਸਮਾ ਲੈਣਾ ਚਾਹੁੰਦੇ, ਸਾਡੇ ਨਾਮ ਲਿਖੋ। ਤਾਂ ਹੋਰ ਵੀ ਕੋਈ ਭੈਣ ਭਾਈ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਖੁਦਾ ਹੁਣ ਆਪਣੀ ਦਇਆ ਦੇ ਅਨੁਸਾਰ ਸਾਨੂੰ ਆਪਣੇ ਇਸ਼ਨਾਨ ਦੇ ਪਵਿੱਤਰ ਆਤਮਾ ਦੇ ਵਿੱਚ ਨਵਾਂਕਰਨ ਕਰੋ ਅਤੇ ਸਾਨੂੰ ਨਵੇਂ ਜੀਵਨ ਦੇ ਰਾਹੀਂ ਇੱਕ ਨਵਾਂ ਬਚਾਓ ਵੀ ਦਿਓ। ਤਾਂ ਉਹ ਭੈਣ ਭਾਈ ਬਪਤਿਸਮਾ ਦੇ ਲਈ ਰੈਡੀ ਹੈਗੇ ਆ, ਅਗਰ ਉਹ ਬਪਤਿਸਮਾ ਲੈਣਾ ਚਾਹੁੰਦੇ ਨੇ ਉਹ ਨਾਮ ਲਿਖਵਾ ਸਕਦੇ ਨੇ। ਅਗਰ ਕੋਈ ਭੈਣ ਭਾਈ ਦੀ ਕਿਸੇ ਵੀ ਦਾਸ ਤੋਂ ਲੈਣ ਦੀ ਇੱਛਾ ਤਾਂ ਜਲਦ ਹੀ ਆਪਣੀ ਇੱਛਾ ਦੇ ਅਨੁਸਾਰ ਉਸੇ ਹੀ ਦਾਸ ਤੋਂ ਬਪਤਿਸਮਾ ਲੈ ਲਓ, ਕਿਉਂਕਿ ਬਹੁਤ ਸਮਾਂ ਨੇੜੇ ਆ। ਬਪਤਿਸਮਾ ਲੈਣਾ ਬਹੁਤ ਜ਼ਰੂਰੀ ਆ, ਖੁਦਾ ਵਿੱਚ ਨਵਾਂ ਹੋਣਾ ਬਹੁਤ ਜ਼ਰੂਰੀ ਆ। ਜਿੱਥੇ ਵੀ ਤੁਹਾਡਾ ਆਤਮਾ ਤੁਹਾਨੂੰ ਅਗਵਾਈ ਕਰਦਾ ਉੱਥੋਂ ਹੀ ਬਪਤਿਸਮਾ ਲੈ ਲਓ, ਪਰ ਤੌਬਾ ਕਰੋ ਅਤੇ ਬਪਤਿਸਮਾ ਲੈ ਲਓ, ਆਪਣੇ ਆਪ ਨੂੰ ਬਦਲ ਲਓ। ਹਜੇ ਅਸੀਂ ਨਿਆਣੇ ਨਹੀਂ ਰਹਿ ਗਏ, ਅਸੀਂ ਕਹੀਏ ਵੀ ਕੋਈ ਨਹੀਂ ਹਜੇ ਸਾਨੂੰ ਵੇਖਣ ਦਿਓ। ਵੇਖਣਾ ਕੀ ਹਜੇ ਬਾਕੀ ਰਹਿ ਗਿਆ? ਅਗਰ ਅਸੀਂ ਮਸੀਹ 'ਤੇ ਵਿਸ਼ਵਾਸ ਕਰਦੇ ਹਾਂ, ਆਪਣੇ ਅੰਦਰ ਧਾਰ ਲਓ ਕਿ ਬਸ ਹੁਣ ਮੈਂ ਮਸੀਹ 'ਤੇ ਵਿਸ਼ਵਾਸ ਕਰ ਲਿਆ, ਹੁਣ ਮੈਂ ਪਾਪ ਨਹੀਂ ਕਰਾਂਗਾ, ਮੇਰੇ ਖੁਦਾ ਨੇ ਮੈਨੂੰ ਹਰ ਇੱਕ ਭਲੀ ਚੀਜ਼ ਦੱਸ ਦਿੱਤੀ ਆ। ਤੇ ਜੇ ਅਸੀਂ ਅੱਜ ਵੀ ਆਪਣੇ ਮਨਾਂ 'ਚ ਕਠੋਰ ਹੋਏ ਬੈਠੇ ਵੀ ਹਜੇ ਤਾਂ ਮਸੀਹ ਦੇ ਲਈ ਮੈਂ ਬਪਤਿਸਮਾ ਲੈਣ ਲਈ ਤਿਆਰ ਨਹੀਂ ਹੈਗਾ, ਤਿਆਰ ਹੈ ਨਹੀਂ ਦਾ ਭਾਵ ਤੁਸੀਂ ਅਜੇ ਤੱਕ ਉਹਦੇ ਵਚਨਾਂ ਨੂੰ ਕੰਨਾਂ 'ਚੋਂ ਪਾਇਆ ਤੇ ਦੂਜੇ ਪਾਸੇ ਕੱਢ ਦਿੱਤਾ, ਇਹਦਾ ਮਤਲਬ ਤੁਸੀਂ ਹਜੇ ਵੀ ਅਧੂਰੇ ਆ। ਤੇ ਇਹਦਾ ਮਤਲਬ ਸਾਡੇ ਅਤੇ ਗੈਰ ਮਸੀਹੀਆਂ ਦੇ ਵਿੱਚ ਕੋਈ ਖਾਸ ਫਰਕ ਨਹੀਂ ਹੈਗਾ, ਬਸ ਅਸੀਂ ਨਾਂ ਲੈਂਦੇ ਹਾਂ, ਉਹ ਨਾਮ ਵੀ ਨਹੀਂ ਲੈਂਦੇ, ਇੰਨਾ ਕੁ ਫਰਕ ਆ। ਬਾਕੀ ਸਾਡਾ ਚਾਲ ਚੱਲਣ, ਸਾਡਾ ਸੁਭਾਅ, ਸਾਡੇ ਨੇਚਰ, ਸਾਡਾ ਉੱਠਣਾ ਬੈਠਣਾ ਅੱਜ ਵੀ ਉਹਨਾਂ ਵਰਗਾ ਹੀ ਆ। ਇਸ ਲਈ ਸਾਨੂੰ ਕੋਈ ਅਧਿਕਾਰ ਨਹੀਂ ਅਸੀਂ ਉਹਨਾਂ ਨੂੰ ਮਾੜਾ ਕਹੀਏ।
ਕਿਉਂਕਿ ਉਹਨਾਂ ਨੇ ਤਾਂ ਖੁਦਾ ਦੇ ਕਲਾਮ ਨੂੰ ਸੁਣਿਆ ਹੀ ਨਹੀਂ। ਹੋ ਸਕਦਾ ਜਿੱਦਾਂ ਵਚਨ 'ਚ ਲਿਖਿਆ ਸੀ ਨਾ ਕਿ ਇਹ ਕਿਹਾ ਸੀ ਪਰਮੇਸ਼ਰ ਨੇ ਵੀ ਤੁਹਾਡੇ ਦੇਸ਼ ਤੇ ਹਾਏ ਹਾਏ ਆ, ਉਹਨਾਂ ਲੋਕਾਂ ਦੇ ਉੱਤੇ ਮੈਂ ਧੰਨ ਆਖਾਂਗਾ ਜਿਨ੍ਹਾਂ ਨੇ ਦੂਰੋਂ ਮੇਰਾ ਪ੍ਰਚਾਰ ਸੁਣਿਆ ਤੇ ਤੌਬਾ ਦੇ ਲਈ ਆ ਗਏ, ਪਰ ਜਿਨ੍ਹਾਂ ਦੇ ਵਿੱਚ ਮੈਂ ਘੁੰਮ ਫਿਰ ਕੇ ਪ੍ਰਚਾਰ ਸੁਣਾਇਆ ਉਹਨਾਂ ਨੇ ਸੁਣਿਆ ਤੇ ਤੁੱਛ ਜਾਣਿਆ। ਪਰ ਹੋਣਗੇ ਐਸੇ ਬਹੁਤ ਜਿਹੜੇ ਮੇਰੇ ਪ੍ਰਚਾਰ ਨੂੰ ਸੁਣ ਕੇ ਤੌਬਾ ਕਰਨਗੇ ਤੇ ਮੇਰੇ ਵੱਲ ਮੁੜਨਗੇ। ਕਹਿੰਦਾ ਪਰ ਮੇਰੀ ਕੌਮ ਜਿਹਨੂੰ ਮੈਂ ਸੁਣਾਉਣ ਆਇਆ, ਜਿਹਨੂੰ ਮੈਂ ਖੁਦ ਆਪਣੀ ਜ਼ੁਬਾਨ ਦੁਆਰਾ ਸੁਣਾਇਆ, ਉਹ ਹਜੇ ਸੋਚਾਂ 'ਚ ਹੀ ਪਈ ਆ। ਹੋ ਸਕਦਾ ਜਿਹੜੇ ਗੈਰ ਮਸੀਹ ਲੋਕ ਨੇ ਉਹ ਕਿਸੇ ਦਿਨ ਸਾਡੇ ਖੁਦਾ ਦੇ ਕਲਾਮ, ਉਹਦੀ ਜੀਵਨ ਕਥਾ ਨੂੰ ਬੜੇ ਆਰਾਮ ਅਤੇ ਸ਼ਾਂਤੀਪੂਰਵਕ ਸੁਣ ਲੈਣ ਅਤੇ ਉਸ ਦਿਨ ਉਹਨਾਂ ਦੇ ਹਿਰਦੇ ਇੱਕਦਮ ਪਿਘਲ ਹੀ ਜਾਣ ਤੇ ਉਸ ਦਿਨ ਉਹ ਉਸੇ ਦਿਨ ਤੌਬਾ ਕਰ ਲੈਣ। ਪਰ ਇੱਕ ਅਸੀਂ ਲੋਕ ਹਾਂ ਜਿਨ੍ਹਾਂ ਨੂੰ ਸਾਲੋ ਸਾਲ ਹੋ ਗਏ ਖੁਦਾ ਵਿੱਚ ਬਣਿਆ ਤੇ ਹਜੇ ਤੱਕ ਸਾਡੇ ਹਿਰਦੇ ਪਿਘਲੇ ਨਹੀਂ ਹੈਗੇ, ਹਜੇ ਤੱਕ ਅਸੀਂ ਖੁਦਾ ਵਿੱਚ ਇੱਕ ਨਵੇਂ ਜਨਮ ਲਈ ਤਿਆਰ ਨਹੀਂ ਹੈਗੇ। ਫਿਰ ਸਾਡਾ ਵਿਰੋਧ ਕਰਨਾ ਵਿਅਰਥ ਆ, ਕਿਉਂਕਿ ਜੇ ਉਹ ਖਰੇ ਉਹ ਨਹੀਂ ਤੇ ਖਰੇ ਅਸੀਂ ਵੀ ਨਹੀਂ ਹੈਗੇ। ਵਚਨ 'ਚ ਲਿਖਿਆ ਕਿ ਜਿਹੜਾ ਪਾਪੀ ਨਾ ਹੋਵੇ ਉਹ ਕਿਸੇ ਤੇ ਪੱਥਰ ਮਾਰੇ। ਜਦ ਸਾਡੇ 'ਚ ਖੁਦ 'ਚ ਪਾਪ ਆ, ਫਿਰ ਅਸੀਂ ਕਿਸੇ ਤੇ ਪੱਥਰ ਮਾਰਨ ਦੇ ਅਧਿਕਾਰੀ ਨਹੀਂ ਹੈਗੇ। ਜਦ ਸਾਡੀ ਖੁਦ 'ਚ ਬਦੀਆਂ ਆ, ਦੋਸ਼ ਆ, ਹਜੇ ਤੱਕ ਅਸੀਂ ਖੁਦ ਖੁਦਾ 'ਚ ਨਵੇਂ ਨਹੀਂ ਹੋਏ, ਫਿਰ ਅਸੀਂ ਪੁਰਾਣਿਆਂ ਨੂੰ ਕੀ ਦੋਸ਼ ਲਗਾ ਰਹੇ ਹਾਂ? ਇਹਦਾ ਮਤਲਬ ਹਜੇ ਅਸੀਂ ਵੀ ਪੁਰਾਣੀ ਇਨਸਾਨੀਅਤ 'ਚ ਜੀ ਰਹੇ ਹਾਂ। ਤਾਂ ਵਚਨ ਸਾਨੂੰ ਦੱਸਦਾ, ਨਾ ਮਸੀਹ ਵਿਰੋਧੀਆਂ ਦਾ ਵਿਰੋਧ ਕਰੋ, ਨਾ ਝਗੜੇ ਕਰੋ, ਨਾ ਈਰਖਾ ਕਰੋ, ਨਾ ਬਦਲਾ ਲਓ, ਬਸ ਦੁਆ ਕਰੋ, ਕਿਉਂਕਿ ਮੁਕਤੀਦਾਤਾ ਪਰਮੇਸ਼ਰ ਜਿਸ ਦਿਨ ਉਹਨਾਂ ਤੇ ਨਿਗਾਹ ਕਰੇਗਾ, ਆਪਣੇ ਪ੍ਰੇਮ ਨੂੰ ਉਹਨਾਂ ਤੇ ਪ੍ਰਗਟ ਕਰੇਗਾ, ਉਸ ਦਿਨ ਭਾਵੇਂ ਉਹਨਾਂ ਨੇ ਕਿੰਨੇ ਵੀ ਘਿਨਾਉਣੇ ਪਾਪ ਕਿਉਂ ਨਾ ਕੀਤੇ ਹੋਣ, ਖੁਦਾ ਦੀ ਦਇਆ ਦੇ ਨਾਲ ਜਿਸ ਦਿਨ ਉਹ ਤੌਬਾ ਕਰਕੇ ਜਲ ਅਤੇ ਆਤਮਾ ਤੋਂ ਨਵੇਂ ਸਿਰੋਂ ਇਸ਼ਨਾਨ ਕਰਕੇ ਨਵੀਂਕਰਨ ਨੂੰ ਲੈ ਲੈਣਗੇ, ਨਵੇਂ ਜਨਮ ਨੂੰ ਲੈ ਲੈਣਗੇ, ਉਸ ਦਿਨ ਉਹ ਜ਼ਰੂਰ ਬਚਾਏ ਜਾਣਗੇ। ਇਸ ਲਈ ਇਹ ਕੰਮ ਸਿਰਫ ਸਾਡੀ ਦੁਆ ਨਾਲ ਹੋ ਸਕਦਾ। ਅਸੀਂ ਦੁਆ ਕਰਨੀ ਖੁਦਾ ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ ਉਹ ਲੈ ਸਕਣ, ਜਿਹੜੇ ਵਿਰੋਧੀ ਆ ਉਹ ਤੁਹਾਡੇ ਨਾਮ ਨੂੰ ਜਾਣ ਸਕਣ। ਇਸ ਧਰਤੀ ਤੇ ਆਇਆ ਹਰ ਇੱਕ ਗੋਡਾ ਤੁਹਾਡੇ ਹਜ਼ੂਰ ਨਮਾਇਆ ਜਾਵੇ ਔਰ ਹਰ ਇੱਕ ਜਾਨ ਤੌਬਾ ਕਰੇ ਪਾਪ ਦੇ ਵਿੱਚੋਂ ਤੇ ਅੰਗੀਕਾਰ ਕਰੇ ਕਿ ਸੱਚਮੁੱਚ ਯਹੋਵਾ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਪੂਰੇ ਹੀ ਘਰਾਂ ਪਰਿਵਾਰਾਂ ਲਈ ਜਿਹੜੇ ਅੱਜ ਤੱਕ ਮਸੀਹ ਵਿੱਚ ਖਰੀ ਚਾਲ ਨਹੀਂ ਚੱਲ ਰਹੇ ਜਾਂ ਜੋ ਉਹਦੇ ਨਾਮ ਦੇ ਵਿਰੋਧੀ ਨੇ, ਹਰ ਘਰ ਪਰਿਵਾਰ ਲਈ, ਹਰ ਇੱਕ ਘੁਟਨੇ ਲਈ ਜੋ ਸੰਸਾਰ 'ਚ ਆਇਆ ਉਹਨੂੰ ਖੁਦਾ ਦੇ ਅੱਗੇ ਨਿਵਾਏ ਜਾਣ ਦੇ ਲਈ, ਸੱਚੀ ਖਰੀ ਚਾਲ ਚੱਲਣ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਖੁਦਾਵੰਦ, ਤੁਸੀਂ ਰਹਿਮ ਕਰਨ ਵਾਲੇ ਸ਼ਾਂਤੀ ਦੇ ਪਿਆਰੇ ਰਾਜਕੁਮਾਰ ਹੋ ਪ੍ਰਭੂ ਜੀ। ਰਹਿਮ ਕਰੋ, ਦਇਆ ਕਰੋ, ਕਿਰਪਾ ਕਰੋ, ਆਸ਼ੀਸ਼ ਦਿਓ ਪਿਤਾ ਪਰਮੇਸ਼ਰ, ਆਪਣੇ ਆਤਮਾ ਦੇ ਵਸੀਲੇ ਸਾਡੀ ਸਹਾਇਤਾ ਕਰਨਾ ਖੁਦਾਵੰਦ। ਅੱਜ ਅਸੀਂ ਸਭ ਮਿਲ ਕੇ ਆਪਣੇ ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ। ਸੱਚੀ ਸਹਾਇਤਾ, ਸੱਚੇ ਪ੍ਰੇਮ ਅਤੇ ਸੱਚੀ ਸ਼ਾਂਤੀ ਲਈ ਅਸੀਂ ਸਭ ਹੀ ਤੁਹਾਡੇ ਹਜ਼ੂਰ ਪੁਕਾਰਦੇ ਹਾਂ ਖੁਦਾਵੰਦ। ਤੁਸੀਂ ਸਾਡੀ ਆਵਾਜ਼ ਨੂੰ ਸੁਣਨਾ ਤੇ ਉੱਤਰ ਦੇਣਾ ਪਿਤਾ ਜੀ। ਜਿੰਨੇ ਵੀ ਲੋਕ ਤੁਹਾਡੇ ਨਾਮ ਦੇ ਖਿਲਾਫ ਨੇ ਖੁਦਾਵੰਦ, ਉਹਨਾਂ ਸਭ ਲਈ ਦੁਆ ਕਰਦੇ ਹਾਂ।
ਪਿਤਾ, ਉਹਨਾਂ ਸਭ ਦੇ ਹਿਰਦਿਆਂ ਨੂੰ ਤੁਸੀਂ ਸ਼ੁੱਧ ਕਰੋ, ਬਦਲੋ ਖੁਦਾਵੰਦ। ਤੁਸੀਂ ਕਿਹਾ ਕਿ ਜਿਸ ਦਿਨ ਖੁਦਾ ਦੀ ਕਿਰਪਾ ਅਤੇ ਪ੍ਰੇਮ ਮਨੁੱਖਾਂ ਤੇ ਪ੍ਰਗਟ ਹੋਇਆ, ਉਸ ਦਿਨ ਉਹਨੇ ਆਪਣੀ ਦਇਆ ਦੇ ਅਨੁਸਾਰ ਉਹਨਾਂ ਨੂੰ ਨਵਾਂ ਜਨਮ ਦਿੱਤਾ। ਖੁਦਾ, ਅੱਜ ਤੁਸੀਂ ਆਪਣੀ ਦਇਆ ਦੇ ਅਨੁਸਾਰ, ਆਪਣੇ ਪ੍ਰੇਮ ਦੇ ਅਨੁਸਾਰ ਹਰ ਇੱਕ ਦਾ ਨਵਾਂ ਜਨਮ ਤੇ ਨਵਾਂ ਬਦਲਾਵ ਕਰੋ ਪ੍ਰਭੂ ਜੀ। ਬਹੁਤ ਸਾਰੀਆਂ ਰੂਹਾਂ ਆਪਣੇ ਆਪ ਨੂੰ ਖੁਦਾ ਦੇ ਹਜ਼ੂਰ ਝੁਕਾਉਣ ਖੁਦਾ, ਤੁਹਾਡੇ ਕੰਮਾਂ ਲਈ ਇਸਤੇਮਾਲ ਕੀਤੀਆਂ ਜਾਣ। ਤੁਹਾਡੇ ਨਾਮ ਦੇ ਨਿਮਿਤ ਉਹਨਾਂ ਦੀ ਅਗਵਾਈ ਕਰੋ ਖੁਦਾਵੰਦ। ਹਰ ਇੱਕ ਜਾਨ ਤੌਬਾ ਕਰੇ ਖੁਦਾਵੰਦ ਦੇ ਅੱਗੇ ਪਿਤਾ ਪਰਮੇਸ਼ਰ, ਆਪਣੇ ਪਾਪਾਂ ਦਾ ਇਕਰਾਰ ਕਰੇ ਖੁਦਾ, ਹਰ ਇੱਕ ਪਾਪ, ਬਦੀਆਂ, ਬੰਧਨਾਂ ਨੂੰ ਛੱਡ ਦੇਵੇ ਖੁਦਾਵੰਦ। ਤੁਹਾਡਾ ਆਤਮਾ ਪ੍ਰਤੀ ਦਿਨ ਇਹਨਾਂ ਸਭ ਦੀ ਅਗਵਾਈ ਕਰੇ ਖੁਦਾ। ਸੱਚੀ ਸਹਾਇਤਾ ਸੁਰਗ ਰਾਜ ਚੋਂ ਇਹਨਾਂ ਘਰਾਂ ਪਰਿਵਾਰਾਂ ਲਈ ਭੇਜ ਦਿੱਤੀ ਜਾਵੇ ਪਿਆਰੇ ਪ੍ਰਭੂ ਜੀ। ਤੁਹਾਡਾ ਰੂਹ ਪਾਕ ਹਰ ਵੇਲੇ ਸਾਡੀ ਸਹਾਇਤਾ ਕਰੇ ਖੁਦਾਵੰਦ। ਤੁਹਾਡਾ ਆਤਮਾ ਪ੍ਰਤੀ ਦਿਨ ਸਾਡੇ ਅੰਦਰ ਵਾਸ ਕਰੇ ਪਿਆਰੇ ਪਰਮੇਸ਼ਰ ਪਿਤਾ। ਅਸੀਂ ਮਸੀਹ ਯੇਸੂ ਜਿਹੇ ਪ੍ਰੇਮ ਨੂੰ ਪਾ ਲਈਏ ਖੁਦਾਵੰਦ। ਅਸੀਂ ਸ਼ੀਲ ਸੁਭਾਅ ਦੇ ਹੋਈਏ। ਅਸੀਂ ਹਰ ਇੱਕ ਝਗੜੇ, ਬਦੀਆਂ, ਬੁਰਾਈਆਂ, ਧੋਖੇ ਦੇਣ ਵਾਲੀਆਂ ਤੇ ਅਨਾਗਿਆਕਾਰੀ ਦੀਆਂ ਆਦਤਾਵਾਂ ਨੂੰ ਛੱਡ ਕੇ ਖੁਦਾ ਨਰਮ ਸੁਭਾਅ ਦੇ ਹੋ ਜਾਈਏ ਖੁਦਾਵੰਦ। ਸਾਡਾ ਸੁਭਾਅ ਹਰ ਇੱਕ ਮਨੁੱਖ ਨਾਲ ਨਰਮਾਈ ਦਾ ਹੋਵੇ। ਅਸੀਂ ਇੱਕ ਦੂਜੇ ਲਈ ਘਿਨਾਉਣੇ ਅਤੇ ਵੈਰੀ ਨਾ ਰਹੀਏ ਪਿਤਾ ਪਰਮੇਸ਼ਰ, ਪਰ ਅਸੀਂ ਹਰ ਇੱਕ ਦੇ ਲਈ ਦੁਆਵਾਂ ਕਰਨ ਵਾਲੇ ਹੋਈਏ ਖੁਦਾ। ਜਿਸ ਤਰ੍ਹਾਂ ਸਾਡੇ ਲਈ ਕੀਤਾ ਖੁਦਾਵੰਦ ਕਿਸੇ ਨੇ ਦੁਆ ਕੀਤੀ, ਅਸੀਂ ਤੁਹਾਡੇ ਹਜ਼ੂਰ ਪਹੁੰਚੇ ਹਾਂ, ਉਸੇ ਤਰ੍ਹਾਂ ਖੁਦਾਵੰਦ ਅਸੀਂ ਵੀ ਬਹੁਤਿਆਂ ਦੇ ਲਈ ਦੁਆਵਾਂ ਪ੍ਰਾਰਥਨਾ ਕਰਨ ਵਾਲੇ ਹੋਈਏ, ਤਾਂ ਜੋ ਬਹੁਤ ਸਾਰੀਆਂ ਰੂਹਾਂ ਖੁਦਾਵੰਦ ਤੁਹਾਡੇ ਹਜ਼ੂਰ ਪਹੁੰਚਣ ਖੁਦਾ। ਜਿੰਨੇ ਵੀ ਲੋਕ ਤੁਹਾਡੇ ਵਿਰੋਧੀ ਨੇ ਖੁਦਾ, ਹਰ ਇੱਕ ਨੂੰ ਆਪਣੇ ਵੱਲ ਮੋੜੋ ਪਿਤਾ। ਸੱਚੇ ਗਿਆਨ ਅਤੇ ਸੱਚੀ ਸ਼ਾਂਤੀ ਨੂੰ ਭੇਜੋ ਪ੍ਰਭੂ ਜੀ। ਸੱਚਾ ਗਿਆਨ, ਸੱਚੀ ਨਮਰਤਾ, ਸੱਚਾ ਪ੍ਰੇਮ, ਸ਼ੀਲ ਸੁਭਾਅ ਅਤੇ ਆਤਮਿਕ ਗਰੋਥ ਨੂੰ ਇਹਨਾਂ ਦੀ ਜ਼ਿੰਦਗੀ 'ਚ ਦੇਣਾ ਖੁਦਾ। ਹਰ ਘਰ ਪਰਿਵਾਰ ਤੁਹਾਡੇ ਨੇਮ, ਤੁਹਾਡੇ ਪ੍ਰੇਮ ਦੇ ਵਿੱਚ ਵਾਧਾ ਚਲਾ ਜਾਵੇ, ਕਿਉਂ ਜੋ ਸੱਚਮੁੱਚ ਤੁਸੀਂ ਕਲਾਮ 'ਚ ਕਿਹਾ, ਮੈਂ ਆਦਿ ਤੇ ਅੰਤ, ਮੈਂ ਹੀ ਅਲਫਾ ਤੇ ਓਮੇਗਾ ਹਾਂ। ਤੁਸੀਂ ਪਵਿੱਤਰ ਪਰਮੇਸ਼ਰ ਹੋ ਖੁਦਾ। ਤੁਸੀਂ ਹਰ ਇੱਕ ਤੇ ਰਹਿਮ ਕਰਨ ਵਾਲੇ, ਸ਼ਾਂਤੀ ਦੇ ਰਾਜਕੁਮਾਰ ਔਰ ਪਵਿੱਤਰ ਪ੍ਰਭੂ ਹੋ ਪਿਤਾ ਜੀ। ਹਰ ਘਰ ਪਰਿਵਾਰ ਤੇ ਆਪਣੇ ਪ੍ਰੇਮ, ਆਪਣੀ ਦਇਆ, ਆਪਣੀ ਸ਼ਾਂਤੀ ਨੂੰ ਭੇਜਣਾ ਖੁਦਾ। ਹਰ ਘਰ ਪਰਿਵਾਰ ਤੁਹਾਡੇ ਹਜ਼ੂਰ ਤੌਬਾ ਕਰੇ, ਪਰਮੇਸ਼ਰ ਦੀ ਸੱਚੀ ਸ਼ਾਂਤੀ ਨੂੰ ਪ੍ਰਾਪਤ ਕਰੇ ਤੇ ਖੁਦਾ ਦੇ ਨਾਮ ਉਹਦੇ ਆਤਮਾ ਦੇ ਨਿਮਿਤ ਵਾਧੇ ਔਰ ਤਰੱਕੀ ਕਰਦੇ ਜਾਣ ਖੁਦਾਵੰਦ। ਪੂਰੇ ਘਰਾਂ ਦੇ ਵਿੱਚ ਤੁਹਾਡਾ ਆਤਮਾ ਵਾਸ ਕਰੇ ਪਿਤਾ। ਹਰ ਇੱਕ ਵਿਰੋਧੀ ਦੇ ਮਨ ਨੂੰ ਤੁਸੀਂ ਬਦਲੋ ਪਿਤਾ। ਜਿੰਨੇ ਵੀ ਲੋਕ ਕਿਸੇ ਵੀ ਤਰ੍ਹਾਂ ਦੇ ਬਦੀਆਂ, ਵੈਰ, ਮੂਰਤੀ ਪੂਜਾ ਜਾਂ ਕਿਸੇ ਵੀ ਤਰ੍ਹਾਂ ਦੇ ਘਿਨਾਉਣੇ ਕੰਮਾਂ 'ਚ ਫਸੇ ਹੋਏ, ਉਹਨਾਂ ਸਾਰਿਆਂ ਨੂੰ ਮੋੜੋ ਖੁਦਾਵੰਦ ਔਰ ਆਪਣੇ ਸੱਚ, ਆਪਣੇ ਗਿਆਨ ਉਹਨਾਂ 'ਤੇ ਪ੍ਰਗਟ ਕਰੋ। ਅਸੀਂ ਸਭ ਮਿਲ ਕੇ ਖੁਦਾਵੰਦ ਦੁਆ ਕਰਦੇ ਉਹਨਾਂ ਸਾਰੇ ਘਰਾਂ ਪਰਿਵਾਰਾਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੇ ਪਾਕ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦਾ। ਪਰਮਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਗੋਡਿਆਂ ਦੀਆਂ ਸਾਰੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਇਸ ਭੈਣ ਦੀ ਜ਼ਿੰਦਗੀ ਚੋਂ ਦੂਰ ਹੋ ਜਾਣ ਖੁਦਾਵੰਦ। ਅੱਜ ਹੀ ਇਹ ਭੈਣ ਪੂਰਨ ਰੀਤੀ ਨਾਲ ਆਜ਼ਾਦ ਕੀਤੀ ਜਾਣ ਖੁਦਾਵੰਦ। ਸੁਨੀਤਾ ਲਈ ਦੁਆ ਕਰਦੇ ਜਿਨ੍ਹਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਇਨਸੈਕਟਸ ਹੋ ਚੁੱਕੇ ਨੇ, ਕਾਢੇ ਹੋ ਚੁੱਕੇ ਨੇ ਖੁਦਾਵੰਦ, ਉਹਨਾਂ ਤੋਂ ਇਹਨਾਂ ਭੈਣਾਂ ਨੂੰ ਆਜ਼ਾਦ ਕਰੋ, ਇਹਨਾਂ ਦੇ ਘਰ ਨੂੰ ਆਜ਼ਾਦ ਕਰੋ ਖੁਦਾਵੰਦ। ਤੁਹਾਡਾ ਆਤਮਾ ਇਹਨਾਂ ਦੇ ਘਰ ਦਾ ਸ਼ੁੱਧੀਕਰਨ ਕਰੇ ਖੁਦਾਵੰਦ। ਸਰਬਜੀਤ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਪਾਸਪੋਰਟ ਵਿੱਚ ਕਿਸੇ ਤਰ੍ਹਾਂ ਦੀਆਂ ਰੁਕਾਵਟਾਂ ਆ ਰਹੀਆਂ ਨੇ ਖੁਦਾਵੰਦ, ਇਹਨਾਂ ਦਾ ਪਾਸਪੋਰਟ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰਨਾ, ਹਰ ਇੱਕ ਰੁਕਾਵਟ, ਬੰਧਨ, ਬਿਪਤਾ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰਨਾ। ਜਸਪਾਲ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਲੱਤਾਂ ਦੀ ਬਲੋਕੇਜ ਯੀਸ਼ੂ ਨਾਮ 'ਚ ਖੁੱਲ ਜਾਵੇ ਖੁਦਾਵੰਦ। ਹਰ ਇੱਕ ਬਲੋਕੇਜ ਨੂੰ ਯਿਸੂ ਨਾਮ 'ਚ ਦੂਰ ਕਰਦੇ ਖੁਦਾਵੰਦ ਦੇ ਚੱਲਣ ਫਿਰਨ ਅਤੇ ਆਪਣੀ ਆਤਮਾ ਦੇ ਵਿੱਚ ਪਿਤਾ ਖੁਦਾਵੰਦ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਣ। ਇੰਦਰਜੀਤ ਸਿੰਘ ਲਈ ਦੁਆ ਕਰਦੇ ਹਾਂ, ਕਾਰੋਬਾਰ ਵਿੱਚ ਵਾਧਾ ਕਰਨਾ ਖੁਦਾਵੰਦ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਪੂਰੇ ਘਰ ਪਰਿਵਾਰ 'ਚ ਆਪਸੀ ਪਿਆਰ, ਮਿਲਵਰਤਨ ਔਰ ਸੱਚੀ ਸ਼ਾਂਤੀ ਨੂੰ ਦੇਣਾ ਖੁਦਾਵੰਦ। ਲਖਵੀਰ ਸਿੰਘ ਲਈ ਦੁਆ ਕਰਦੇ ਹਾਂ, ਪੂਰੇ ਘਰ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ, ਪੂਰੇ ਪਰਿਵਾਰ ਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰਨਾ। ਮਾਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਬਹੁਤ ਲੰਬੇ ਸਮੇਂ ਤੋਂ ਮਿਸਿੰਗ ਨੇ ਖੁਦਾ, ਇਹਨਾਂ ਦੇ ਪਰਿਵਾਰ ਨੂੰ ਮਿਲ ਨਹੀਂ ਰਹੇ ਪਿਤਾ, ਇਹ ਜਿਸ ਵੀ ਜਗ੍ਹਾ ਤੇ ਖੁਦਾ, ਇਸ ਭਰਾ ਦੇ ਰਾਸਤੇ ਨੂੰ ਤੁਸੀਂ ਖੋਲੋ ਖੁਦਾ, ਤਾਂ ਜੋ ਆਪਣੇ ਘਰ ਵਾਪਸ ਆਉਣ ਪਿਤਾ, ਆਪਣੇ ਮਾਂ-ਬਾਪ ਨਾਲ ਕੰਟੈਕਟ ਕਰ ਸਕਣ ਖੁਦਾਵੰਦ। ਰੀਟਾ ਲਈ ਦੁਆ ਕਰਦੇ ਖੁਦਾ, ਜੋ ਤੁਹਾਡੇ ਨਾਮ ਦੇ ਵਿਰੋਧੀ ਨੇ ਖੁਦਾ, ਜੋ ਤੁਹਾਡੇ ਨਾਮ ਦੇ ਕਰਕੇ ਲੋਕਾਂ ਦੇ ਨਾਲ ਵੈਰ ਰੱਖਦੇ ਨੇ, ਕੁੱਟਮਾਰ ਕਰਦੇ ਨੇ ਪਿਤਾ ਪਰਮੇਸ਼ਰ, ਇਸ ਭੈਣ ਭੈਣ ਨੂੰ ਪਿਤਾ ਪੌਲਸ ਦੀ ਤਰ੍ਹਾਂ ਇਸਤੇਮਾਲ ਕਰੋ ਖੁਦਾ, ਜਿਸ ਤਰ੍ਹਾਂ ਪੌਲਸ ਕਲੀਸਿਆ ਦਾ ਸਤਾਉਣ ਵਾਲਾ ਸੀ ਖੁਦਾਵੰਦ, ਪਰ ਉਹ ਤੁਹਾਡੇ ਨਾਮ 'ਚ ਇੱਕ ਪ੍ਰਸਿੱਧ ਦਾਸ ਹੋਇਆ। ਉਸੇ ਤਰ੍ਹਾਂ ਖੁਦਾਵੰਦ ਜੋ ਇਹ ਭੈਣ ਤੁਹਾਡੇ ਨਾਮ ਦੇ ਕਰਕੇ ਆਪਣੇ ਘਰ ਵਿੱਚ ਕੁੱਟਮਾਰ ਕਰਦੇ ਨੇ, ਕਲੇਸ਼ ਕਰਦੇ ਨੇ ਖੁਦਾਵੰਦ, ਔਰ ਤੁਹਾਡੇ ਨਾਮ ਦੀ ਵਿਰੋਧੀਤਾ ਕਰਦੇ ਨੇ ਖੁਦਾਵੰਦ, ਇਸ ਭੈਣ ਦੇ ਮਨ ਨੂੰ ਬਦਲੋ ਪਿਤਾ, ਸੱਚੀ ਸ਼ਾਂਤੀ ਨੂੰ ਇਸ ਭੈਣ ਤੇ ਭੇਜੋ ਪਿਤਾ ਪਰਮੇਸ਼ਰ, ਤੁਹਾਡੇ ਗਿਆਨ ਤੁਹਾਡੀ ਬੁੱਧ ਦੇ ਵਿੱਚ ਵਧਣ ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਅੱਜ ਇਹਨਾਂ ਦਾ ਬਦਲਾਵ ਕਰੇ ਖੁਦਾਵੰਦ। ਸੱਚਮੁੱਚ ਪੌਲਸ ਦੀ ਤਰ੍ਹਾਂ ਇਸ ਭੈਣ ਨੂੰ ਵੱਡੇ ਕੰਮਾਂ ਦੇ ਲਈ ਅਤੇ ਆਪਣੇ ਨਾਮ ਦੇ ਨਿਮਿਤ ਇਹਨਾਂ ਨੂੰ ਇਸਤੇਮਾਲ ਕਰੋ ਖੁਦਾਵੰਦ। ਅੰਬਿਕਾ ਲਈ ਦੁਆ ਕਰਦੇ ਹਾਂ, ਇਹਨਾਂ ਦੇ ਸਰੀਰ ਤੇ ਹੋਣ ਵਾਲੇ ਹਰ ਇੱਕ ਸ਼ੈਤਾਨੀ ਅਟੈਕ, ਹਰ ਇੱਕ ਜਕੜਨ, ਬੋਝ, ਵਬਾ, ਬਿਮਾਰੀ, ਬੰਧਨ ਤੋਂ ਇਸ ਭੈਣ ਨੂੰ ਆਜ਼ਾਦ ਕਰਕੇ ਆਪਣੇ ਆਤਮਾ ਦੇ ਵਸੀਲੇ ਆਜ਼ਾਦ ਕਰਨਾ। ਕੁਲਦੀਪ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਵਿਭਚਾਰ ਵਿੱਚ ਨੇ ਖੁਦਾਵੰਦ, ਹਰ ਇੱਕ ਵਿਭਚਾਰਿਕ ਸਪਿਰਿਟ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਖੁਦਾਵੰਦ, ਇਹਨਾਂ ਦੇ ਆਤਮਾ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ, ਪਵਿੱਤਰਤਾਈ ਵਿੱਚ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰੋ। ਬਲਵੀਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ ਪਿਆਰੇ ਪ੍ਰਭੂ ਜੀ। ਮਨਪ੍ਰੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਆਪਣੇ ਸਹੁਰਾ ਪਰਿਵਾਰ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਰੱਖਦੇ ਨੇ ਖੁਦਾਵੰਦ, ਵੈਰ ਰੱਖਦੇ ਨੇ ਪਿਤਾ, ਜੋ ਇਹਨਾਂ ਨੂੰ ਪਿਤਾ ਪਰਮੇਸ਼ਰ ਅਕਲ ਮੱਤ ਅਤੇ ਬੁੱਧ ਦਾ ਗਿਆਨ ਦਾ ਆਤਮਾ ਦੇਣਾ ਖੁਦਾ, ਜੋ ਹਰ ਪਰਿਵਾਰ ਦੇ ਮੈਂਬਰ ਨਾਲ ਆਪਸੀ ਪਿਆਰ ਮਿਲਵਰਤਨ ਰੱਖਣ ਵਾਲੇ ਹੋ ਜਾਣ, ਆਪਣੇ ਪਰਿਵਾਰ ਦਾ ਚੰਗਾ ਪ੍ਰਬੰਧ ਕਰਨ ਖੁਦਾਵੰਦ, ਔਰ ਆਪਣੇ ਪਤੀ ਅਤੇ ਆਪਣੇ ਮਾਂ-ਬਾਪ ਦੀ ਆਗਿਆਕਾਰੀ ਦਾ ਪਾਲਣ ਕਰਨ। ਜਰਨੈਲ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਕੇ ਘਰ ਦੇ ਘਰ ਵਿੱਚੋਂ ਬਾਹਰ ਨਿਕਲ ਗਏ ਨੇ ਖੁਦਾਵੰਦ, ਇਹ ਨਸ਼ੇ ਦੇ ਕਾਰਨ ਖੁਦਾ ਜੋ ਘਰ ਨੂੰ ਤਿਆਗੇ ਹੋਏ ਨੇ ਪਿਤਾ, ਇਹਨਾਂ ਨੂੰ ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕਰਨਾ ਖੁਦਾਵੰਦ, ਹਰ ਇੱਕ ਬੰਧਨ, ਵਬਾ, ਬਿਮਾਰੀ, ਜਕੜਨ ਤੋਂ ਇਹਨਾਂ ਨੂੰ ਫ੍ਰੀ ਕਰਨਾ ਖੁਦਾ, ਆਪਣੇ ਘਰ ਵਾਪਸ ਆਉਣ ਅਤੇ ਆਪਣੇ ਪਰਿਵਾਰ ਦੀ ਚੰਗੀ ਦੇਖਭਾਲ ਕਰਨ। ਰੂਬੀ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਸਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਖੁਦਾ, ਹਰ ਇੱਕ ਦਰਦ ਦਾ ਪੀੜਾ, ਪਰੇਸ਼ਾਨੀਆਂ, ਪ੍ਰੋਬਲਮ ਤੋਂ ਇਹਨਾਂ ਨੂੰ ਆਜ਼ਾਦ ਕਰਨਾ। ਪਿੰਕੀ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੀ ਬਾਡੀ ਤੇ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ, ਧੱਫੜ ਪੈਂਦੇ ਨੇ ਖੁਦਾਵੰਦ, ਹਰ ਇੱਕ ਐਲਰਜੀ ਇਨਫੈਕਸ਼ਨ ਅੱਜ ਹੀ ਯੀਸ਼ੂ ਦੇ ਜ਼ਿੰਦਾ ਲਹੂ ਦੇ ਵਸੀਲੇ ਇਸ ਭੈਣ ਦੀ ਜ਼ਿੰਦਗੀ ਚੋਂ ਰੱਦ ਹੋ ਜਾਵੇ, ਕੈਂਸਲ ਹੋ ਜਾਵੇ ਪਿਆਰੇ ਪ੍ਰਭੂ ਜੀ। ਮਨਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਜੋ ਹਮੇਸ਼ਾ ਇਹਨਾਂ ਦਾ ਸਿਰ ਦਰਦ ਕਰਦਾ ਰਹਿੰਦਾ ਤੇ ਇਹਨਾਂ ਦੀ ਬਾਡੀ ਵਿੱਚ ਜਕੜਨ ਰਹਿੰਦੀ ਹੈ ਖੁਦਾਵੰਦ, ਪੂਰਨ ਰੀਤੀ ਨਾਲ ਇਸ ਭੈਣ ਨੂੰ ਅੱਜ ਛੁਟਕਾਰਾ ਦਿਓ, ਹਰ ਇੱਕ ਜਕੜਨ ਵਾਲੀ ਸਪਿਰਿਟ ਇਹਨਾਂ ਨੂੰ ਛੱਡੇ ਅਤੇ ਆਜ਼ਾਦ ਕਰੇ ਖੁਦਾਵੰਦ। ਤੁਹਾਡਾ ਆਤਮਾ ਇਹਨਾਂ ਦੀ ਅਗਵਾਈ ਕਰੇ, ਤੁਹਾਡਾ ਰੂਹ ਪਾਕ ਇਹਨਾਂ ਦੀ ਮਦਦ ਸਹਿਤ ਅਗਵਾਈ ਕਰਨ ਖੁਦਾਵੰਦ, ਹਰ ਇੱਕ ਬਾਡੀ ਦੀ ਪੇਨ, ਰੋਗ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਕਰੇ ਖੁਦਾਵੰਦ। ਦੁਆ ਕਰਦੇ ਹਾਂ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਅੱਜ ਤੋਂ ਇਹ ਕੋਈ ਜਲ ਤੇਲ ਨਹੀਂ ਹੈ ਪਿਤਾ ਪਰਮੇਸ਼ਰ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਸਾਮਰਥੀ ਜ਼ਿੰਦਾ ਲਹੂ ਹੈ ਪ੍ਰਭੂ ਜੀ, ਅੱਜ ਤੋਂ ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਰੋਗ, ਬੰਧਨ, ਵਬਾ, ਬਿਮਾਰੀ ਯੀਸ਼ੂ ਨਾਮ ਚ ਨਾਸ਼, ਭਸਮ, ਖਤਮ ਹੋ ਜਾਵੇ। ਖੁਦਾਵੰਦ, ਤੁਹਾਡਾ ਆਤਮਾ ਇਹਨਾਂ ਦੀ ਅਗਵਾਈ ਕਰੇ, ਸੱਚੀ ਸਹਾਇਤਾ ਇਹਨਾਂ ਲਈ ਭੇਜੀ ਜਾਵੇ। ਖੁਦਾਵੰਦ, ਅੱਜ ਤੋਂ ਇਹ ਜ਼ਿੰਦਾ ਲਹੂ ਦੇ ਵਸੀਲੇ ਪਿਤਾ ਇਹਨਾਂ ਦੇ ਘਰ ਵਿੱਚ ਵੱਡੇ ਅਤੇ ਅਨੋਖੇ ਅਚਰਜ ਕੰਮ ਕੀਤੇ ਜਾਣ। ਹਰ ਇੱਕ ਰੋਗ, ਵਬਾ, ਬਿਮਾਰੀਆਂ, ਸ਼ੈਤਾਨੀ ਅਟੈਕ, ਜਾਦੂ ਟੋਨਾ, ਨੈਗੇਟਿਵ ਸਪਿਰਿਟਸ ਇਹਨਾਂ ਦੇ ਘਰਾਂ 'ਚ ਇਸ ਜ਼ਿੰਦਾ ਲਹੂ ਦੇ ਵਸੀਲੇ ਰੱਦ ਹੋ ਜਾਵੇ। ਤੁਹਾਡਾ ਆਤਮਾ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ। ਹਰ ਇੱਕ ਬੰਧਨ, ਵਬਾ, ਬਿਮਾਰੀ ਨੂੰ ਤੋੜਦੇ ਆ ਪਿਤਾ, ਤੁਹਾਡੇ ਦੂਤਾਂ ਦੀ ਪਹਿਰੇਦਾਰੀ ਨੂੰ ਇਹਨਾਂ ਪਰਿਵਾਰਾਂ ਤੇ ਰਿਲੀਜ਼ ਕਰਦੇ ਪਿਆਰੇ ਖੁਦਾਵੰਦ, ਇਸ ਪੂਰੀ ਹੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।